ਦੀ ਮਤਲਬ ਕੀ ਕਹਿ ਕੇ ਗਈ ਸੀ ਤੁਹਾਨੂੰ ਕਿੱਥੇ ਜਾ ਰਹੇ ਹਾਂਜੀ ਮੇਰਾ ਨਾਮ ਪਰਮਿੰਦਰ ਕੌਰ ਵਾਈਫ ਆਫ ਤੇਜਪਾਲ ਸਿੰਘ ਮੇਰੇ ਹਸਬੰਦ ਦਸੰਬਰ ਦੇ ਵਿੱਚ 20 ਦਸੰਬਰ ਨੂੰ ਗਏ ਆ ਜੀ ਠੀਕ ਹੈ THAILAND ਗਏ ਉਹ 10 15 ਦਿਨ ਉਹਨਾਂ ਨੂੰ ਕੁਝ ਕੰਮ ਹੀ ਉਹਨਾਂ ਦੇ ਫਰੈਂਡ ਰਹਿੰਦੇ ਸੀ ਉੱਥੋਂ ਅੱਗੇ 12 ਜਨਵਰੀ ਨੂੰ ਰਸ਼ੀਆ ਗਏ ਮਾਸਕੋ ਸਿਟੀ ਸਿੱਧੇ ਆਰਮੀ ਹਾਡ ਕੁਆਟਰ ਚ ਗਏ ਨੇ 16 ਜਨਵਰੀ ਨੂੰ ਉਹਨਾਂ ਨੇ ਆਪਣੇ ਨਾਲ

ਇੱਦਾਂ ਉਹਨਾਂ ਦੇ ਨੌਨ ਦੇ ਵਿੱਚ ਜਿਹੜੇ ਮੁੰਡੇ ਉਹਨਾਂ ਨੇ ਗੱਲ ਹੁੰਦੀ ਉਹ ਛੁੱਟੇ ਜਲਾਸੇ ਜਿੰਨੇ ਠੀਕ ਠਾਕ ਆ ਸਭ ਕੁਝ ਠੀਕ ਠਾਕ ਆ ਇਦਾਂ ਮੈਂ ਅੱਗੇ ਅੱਗੇ ਕਿਸੇ ਨੂੰ ਪੁੱਛ ਕਿ ਕਿਸੇ ਨੂੰ ਪੁੱਛ ਇਦਾਂ ਮੈਨੂੰ ਥੋੜਾ ਬਹੁਤ ਪਤਾ ਲੱਗਾ ਹੋਇਆ ਤੇ ਬਾਅਦ ਨੌ ਜੂਨ ਨੂੰ ਮੈਨੂੰ ਕਨਫਰਮ ਹੋਇਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ ਉਹਨਾਂ ਨੇ ਕਾਲ ਕੀਤੀ ਆ ਰਸ਼ੀਅਨ ਹੈੱਡ ਕੁਆਟਰ ਚੋਂ ਫੋਨ ਆਇਆ ਤੇ ਇਹਨਾਂ ਨੂੰ ਫੌਜ ਦਾ ਚੌਂਕ ਸੀ ਕਿ ਕਿ ਉਹਦੇ ਜ਼ਬਰਦਸਤੀ ਭਰਤੀ ਕਰਾਇਆ ਗਿਆ ਹਾਂਜੀ ਇਹਨਾਂ ਨੂੰ ਸ਼ੌਕ ਸੀ ਇੱਥੇ ਵੀ ਟਰਾਈ ਕਰਦੇ ਰਹਿੰਦੇ ਹੁੰਦੇ ਇਹਨਾਂ ਦੀ ਉਮਰ 29 ਸਾਲ ਹੈ 28 ਸਾਲ ਤੱਕ ਇਹਨਾਂ ਨੇ 3-4 ਮਤਲਬ ਪਰਤੀਆਂ ਵੇਖੀਆਂ ਇੱਥੇ ਆ ਆਰਮੀ ਦੇ ਵਿੱਚ ਵੀ ਦੇਖੀਆਂ ਪੁਲਿਸ ਦੇ ਵਿੱਚ ਵੀ ਕਲਾਸ ਦੇ ਵਿੱਚ ਜਦੋਂ ਮੈਰਿਜ 'ਚ ਨਾਂ ਨਹੀਂ ਸੀ ਆਉਂਦਾ ਹੁੰਦਾ ਉਹ ਬੜੇ ਦੁਖੀ ਹੁੰਦੇ ਕਿ ਮੈਨੂੰ ਮਤਲਬ ਸਭ ਕੁਝ ਹੋਣ ਤੋਂ ਬਾਅਦ ਮੈਨੂੰ ਜੋਬ ਨਹੀਂ ਮਿਲੀ ਮਿਲਦੀ ਫਿਰ ਉਹਨਾਂ ਦਾ ਥੋੜਾ ਚਕਾ ਹੋ ਗਿਆ ਕਿ ਮੈਂ ਬਾਹਰ ਜਾਵਾਂ ਤੁਹਾਨੂੰ ਕੀ ਕੀ ਕਿਸ ਤਰ੍ਹਾਂ ਦੀ ਸਮਝੋਗੇ ਜੋ ਉਹਨਾਂ ਵਾਪਰੇ ਹਨਾ ਦੁਖਦਈ ਰ ਥੱਲੇ ਫਿਰ ਕੀ ਮੰਗ ਕਰਦੇ ਹਾਂਜੀ ਮੇਰੀ ਇਹ ਹੀ ਮੰਗ ਵਾ ਕਿ ਜੇ ਉਹਨਾਂ ਦੀ ਡੈਡ ਬੋਡੀ ਹੈਗੀ ਹੈ ਜੇ ਤੇ ਕਨਫਰਮ ਮਰ ਡੈਥ ਹੀ ਕਰ ਡੈਥ ਡੇਟ ਕਨਫਰਮ ਕੀਤੀ ਡੈਡ ਬੋਡੀ ਦਾ ਕੁਛ ਨਹੀਂ ਪਤਾ ਕਿ ਡੈਡ ਬੋਡੀ ਹੈਗੀ ਹੈ ਤੇ ਇੰਡੀਆ ਭੇਜੀ ਜਾਵੇ ਇੱਕ ਕਰੋ ਟੂਰਿਸਟ ਵੀਜ਼ੇ ਤੇ ਗਏ ਸੀ ਹਾਂਜੀ ਉਹ ਕਰੋ ਟੂਰਿਸਟ ਵੀਜ਼ੇ ਤੇ ਗਏ ਸੀ ਤੁਸੀਂ ਰੋਕਿਆ ਨਹੀਂ ਉਹਨਾਂ ਨੂੰ ਰੋਕਦੇ ਸੀ ਇਹਨਾਂ ਦੇ ਬ੍ਰਦਰ ਸੀ 2019 ਦੇ ਵਿੱਚ ਛੋਟੇ ਬ੍ਰਦਰ ਉਹਨਾਂ ਦੀ ਵੀ ਡੈਥ ਹੋ ਗਈ ਫੈਮਿਲੀ ਨਹੀਂ ਸੀ ਇਹ ਚੀਜ਼ ਚਾਹੁੰਦੀ ਕਿ ਬਾਹਰ ਜਾਣ ਪਰ ਇੱਥੇ ਨਾ ਜੌਬ ਮਿਲਣ ਕਰਕੇ ਕਹਿੰਦੇ ਸਾਰੇ ਲੋਕ ਜਾਂਦੇ ਆ ਮੈਂ ਵੀ ਚਲ ਜਾਣਾ ਬਾਹਰ ਫੈਮਿਲੀ ਤੇ ਰੋਕਦੀ ਸੀ ਮੈਂ ਵੀ ਰੋਕਦੀ ਸੀ ਸੀ ਜਾਂ ਭੇਜਣਾ ਹੀ ਨਹੀਂ ਸੀ ਚਾਹੁੰਦੇ ਠੀਕ ਹੈ ਹੋਇਆ ਕਰਿਆ ਥੋੜਾ ਸਰ ਅਬਿਕੋ ਮੇਰਾ ਨਾਮ ਤੇ ਸਵਿੰਦਰ ਸਿੰਘ ਹੈ ਤੇਜਪਾਲ ਸਿੰਘ ਮੇਰੇ ਭਤੀਜਾ ਜੀ ਹੈ ਤੋ 20 ਜਨਵਰੀ ਨੂੰ ਜਿੱਤੋਂ ਟੂਰਿਸਟ ਵਿਜੇ ਤੇ ਬਾਹਰ ਗਏ ਸੀਗੇ ਰਸ਼ੀਆ ਤੇ ਫਿਰ ਰਸ਼ੀਆ ਚ ਉਹਨਾਂ ਨੇ ਉੱਥੇ ਜੋ ਹੈ ਆਰਮੀ ਜਿਹੜੀ ਉਹਨਾਂ ਨੇ ਜੁਆਇਨ ਕੀਤੀ ਆਰਮੀ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜਿਹੜਾ ਵਾ ਉਹ ਇਹਨਾਂ ਨੂੰ ਜਨੇ 20 25 ਦਿਨਾਂ ਦੀ ਉਹਨਾਂ ਦਾ ਟ੍ਰੇਨਿੰਗ ਦਿੱਤੀ ਗਈ ਟ੍ਰੇਨਿੰਗ ਦੇਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਾ ਬਾਰਡਰ ਤੇ ਭੇਜ ਦਿੱਤਾ ਗਿਆ 3 ਮਾਰਚ ਨੂੰ ਉਹ ਬਾਰਡਰ ਤੇ ਗਏ ਆ ਤੇ ਬਾਰਡਰ ਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਸਾਡੇ ਨਾਲ ਫੋਨ ਤੇ ਕੰਟੈਕਟ ਕੀਤਾ ਇਹ ਕਹਿ ਲੱਗੇ ਕਿ ਮੈਂ ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਹੋ ਸਕਦੀ ਕਿਉਂਕਿ ਮੈਂ ਹੁਣ ਬਾਰਡਰ ਜਾ ਰਿਹਾ ਹਾਂ ਤੇ ਮੈਰੀ ਜਿਹੜੀ ਆ ਡਿਊਟੀ ਬਾਰਡਰ ਤੇ ਲਾ ਦਿੱਤੀ ਹੈ ਹੁਣ ਬਾਰਡਰ ਚੱਲੇ ਸੀ ਜੰਗ ਦੇ ਮੈਦਾਨ ਵਿੱਚ ਹੈ ਉੱਥੇ ਜੰਗ ਹੈ ਅਸੀਂ ਉਹਨੂੰ ਫਿਰ ਉਸ ਤੋਂ ਬਾਅਦ ਸਾਡੀ ਕੋਈ ਕਾਲ ਨਹੀਂ ਹੋਈ ਅਸੀਂ ਵੇਟ ਕਰਦੇ ਰਹੇ 12 ਮਾਰਚ ਨੂੰ ਉਹਦੇ ਕੁਝ ਸਾਥੀ ਕੋਲੋਂ ਦੋਸਤ ਕੋਲੋਂ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਆ ਅਸੀਂ 12 ਮਾਰਚ ਤੱਕ ਵੇਟ ਕਰਦੇ ਕੱਲ ਸਾਨੂੰ 9 9 ਤਰੀਕ ਨੂੰ ਪਤਾ ਲੱਗਾ ਸਾਣੂ ਤੇ ਉਹਦੇ دوست ਨੂੰ ਪਤਾ ਲੱਗਾ ਕਿ 12 ਮਾਰਚ ਨੂੰ ਉਹਦੀ ਡੈਥ ਹੋ ਚੁੱਕੀ ਹੈ। ਪਰ ਸਰ ਜਦੋਂ ਉਹ ਫੌਜ ਚ ਗਿਆ ਤੁਸੀਂ ਰੋਕਿਆ ਨਹੀਂ ਉਹਨੂੰ? ਸਰ ਉਹਨੂੰ ਰੋਕਿਆ ਸੀਗਾ ਪਰ ਉਹਨਾਂ ਨੇ ਕਿਹਾ ਕਿ ਮੇਰਾ ਇੱਕ ਜਨੂਨ ਹੈ ਮਨ ਦੇ ਵਿੱਚ ਕਿ ਮੈਂ ਸ਼ਹੀਦ ਹੋਣਾ ਚਾਹੁੰਦਾ। ਉਹ ਕਹਿੰਦਾ ਮੈਂ ਇੰਡੀਅਨ ਆਰਮੀ ਚ ਤੇ ਨਹੀਂ ਹੋ ਸਕਿਆ। ਮੇਰਾ ਜਨੂਨ ਹੈ ਕਿ ਤੇ ਬਾਹਰ ਜਾ ਕੇ ਸ਼ਹੀਦੀ ਪ੍ਰਾਪਤੀ ਕਰ ਲਵਾਂ। ਜੀ ਤੇ ਇੱਥੇ ਫੌਜ ਚ ਟਰਾਈ ਕੀਤਾ ਸੀ ਉਹਨਾਂ ਨੇ? ਹਾਂ ਜੀ ਇੱਥੇ ਆਰਮੀ ਟਰਾਈ ਕੀਤਾ ਤੇ ਪੁਲਿਸ ਸੀ ਜੀ ਢਿੱਲੀ ਵੇ ਪੁਲਿਸ ਅਸੀਂ ਵੀ ਵਰਤੀ ਸੀਗੇ। ਕਿਤੇ ਢੇਲੀ ਵਿੱਚ ਪੁਲਿਸ ਸੀ ਜੀ। ਜੀ। ਤੇ ਸਰ ਇਹ ਕੀ ਜਦੋਂ ਤੁਸੀਂ ਉਹਨਾਂ ਨੇ ਕੀਤਾ ਰੋਕਿਆ ਨਹੀਂ ਉਹਨਾਂ ਨੂੰ ਉੱਥੇ ਰੋਕੀ ਗੱਲਬਾਤ ਕੀ ਕਰਦੇ। ਇਹਨਾਂ ਨੂੰ ਮੰਨਾਂ ਵੀ ਕੀਤਾ ਸੀਗਾ ਪਰ ਉਹਦਾ ਮਨ ਹੀ ਇਤਨਾ ਬਣ ਗਿਆ ਸੀਗਾ ਕਿ ਮੈਂ ਇੱਕ ਚੀਦੀ ਹੀ ਪ੍ਰਾਪਤ ਕਰਨੀ ਹੈ। ਜਦੋਂ ਜੁਆਇਨ ਕੀਤਾ ਸੀ ਉਹਨਾਂ ਨੇ। ਉੱਥੇ ਜਾ ਕੇ ਉਹਨਾਂ ਨੇ 20 ਜਨਵਰੀ ਐਗਰੀ ਵਿੱਚ ਭਾਈ ਤੋਂ ਗਏ ਆ 12 ਸੌਰੀ 12 ਜ 12 ਜਨਵਰੀ ਨੂੰ ਗਏ ਆ ਤੇ ਦੋ ਚਾਰ ਦਿਨ ਬਾਅਦ ਉਹਨਾਂ ਨੇ ਸੋ ਜੁਆਇਨ ਕਰ ਲਿਆ। ਕਿ ਸਰ ਉੱਥੇ ਹੋਰ ਵੀ ਪੰਜਾਬੀ ਨੌਜਵਾਨ ਆ ਗਏ ਹਾਂ ਜੀ ਉੱਥੇ ਬਹੁਤ ਸਾਰੇ ਆਪਣੇ ਪੰਜਾਬੀ ਨੌਜਵਾਨ ਆ ਗਏ ਸਾਨੂੰ ਕਿਦੋਂ ਪਤਾ ਲੱਗਾ ਕਿ ਇਸ ਤਰੀਕੇ ਬੰਦਾ ਸਾਨੂੰ 9 ਤਰੀਕ ਨੂੰ ਪਤਾ ਲੱਗਾ ਕੋਈ ਤੁਸੀਂ ਸੁਣਾਇਆ ਸੀ ਉਦੋਂ ਜਾਂ ਤੁਸੀਂ ਸੰਪਰਕ ਅਸੀਂ ਸੰਪਰਕ ਕੀਤਾ ਕਿਉਂਕਿ ਸਾਡੇ 2 ਮਹੀਨਿਆਂ ਕੇ ਸਾਡੇ ਕੋਈ ਗੱਲਬਾਤ ਨਹੀਂ ਹੁੰਦੀ ਤੇ ਕੰਟੈਕਟ ਨਹੀਂ ਹੁੰਦਾ ਪਿਆ ਜੀ ਤਾਂ ਹੁਣ ਤੁਸੀਂ ਅਮ੍ਰਿਤਿਕ ਦੇਖ ਹੀ ਆ ਰਹੀ ਹੈ ਭਾਰਤ ਜਾਂ ਕੀ ਮੰਗ ਮੰਗ ਤਾਂ ਅਸੀਂ ਇਹ ਕਰਦੇ ਹਾਂ ਜੀ ਅਗਰ ਉਹਨਾਂ ਕੋਲ ਹੈ ਦੇ ਤਾਂ ਸਾਨੂੰ ਵਾਪਸ ਕੀਤੀ ਜਾਵੇ ਨਹੀਂ ਤਾਂ ਪਰਿਵਾਰ ਨੂੰ ਜਿਹੜੀ ਸਹੂਲਤ ਹੈ ਉਹ ਦਿੱਤੀ ਜਾਵੇ ਪਰਿਵਾਰ ਨੂੰ ਬੱਚਿਆਂ ਨੂੰ ਦੇ ਕੋਈ ਮੇਰਾ ਬ੍ਰਦਰ ਆ ਉਹ ਵੀ ਬਜ਼ੁਰਗ ਨੇ ਉਹਨਾਂ ਕੋਲ ਇੱਕ ਛੋਟੀ ਕਰਿਆਨੇ ਦੀ ਦੁਕਾਨ ਹੈ ਮੇਰੇ ਭਾਬੀ ਜੀ ਉਹ ਵੀ ਬਜ਼ੁਰਗ ਨੇ ਮੇਰੇ ਫਾਦਰ ਸਾਹਿਬ ਨੇ ਵੀ ਬਜ਼ੁਰਗ ਨੇ ਜਿਹੜੀ ਸਾਡੀ ਹੁਣ ਬੋਟੀ ਆ ਨਾ ਉਹ ਸਾਡੀ ਆ ਉਹਦੇ ਕੋਈ ਉਹਨੂੰ ਸਹਾਰਾ ਚਾਹੀਦਾ ਤੁਹਾਨੂੰ ਕੋਈ ਕਾਰੋਬਾਰ ਉਹਦੀ ਸੈਂਟਰ ਸਰਕਾਰ ਗਵਰਨਮੈਂਟ ਪੰਜਾਬ ਸਰਕਾਰ ਵੱਲੋਂ ਵੀ ਮੰਗਿਆ ਕਿ ਉਹਨੂੰ ਕੋਈ ਜੋਬ ਦਿੱਤੀ ਜਾਵੇ ਇੱਥੇ ਇੱਥੇ ਕੀ ਕਾਰੋਬਾਰ ਕਰਦੇ ਸੀ ਇਹ ਤੇ ਦੱਸਿਆ ਸੀ ਕਿ ਦਿੱਲੀ ਵਿੱਚ ਪੁਲਿਸ ਸੀਗਾ ਅੱਛਾ ਤੇ ਇੱਥੇ ਉਹਨਾਂ ਦੀ ਵਾਈਫ ਹੋਰ ਕਿ ਪਰਿਵਾਰ ਚ ਕੌਣ ਕੌਣ ਆ ਪਰਿਵਾਰ ਚ ਮੇਰੇ ਬ੍ਰਦਰ ਨੇ ਮੇਰੀ ਭਾਬੀ ਜੀ ਹੈ ਮੇਰੇ ਫਾਦਰ ਸਾਹਿਬ ਨੇ ਹੂੰ ਜੀ ਉਹ ਮੈਰਿਟ ਸੀ ਹਾਂਜੀ ਮੈਰਿਟ ਦੋ ਬੱਚੇ ਨੇ ਇੱਕ ਲੜਕਾ ਗੁਰਨ ਤੇਜ ਸੋਰੀ ਵਰਨ ਅਰਮਾਨਦੀਪ ਸਿੰਘ ਆ ਉਹ ਲੜਕਾ 6 ਸਾਲ ਦਾ ਵਾ ਲੜਕੀ ਜਿਹੜੀ ਆ 3 ਸਾਲ ਦੀ ਆ ਇਸ ਸਮੇਂ ਤੋਂ ਕਿੰਨਾ ਵੱਡਾ ਨੁਕਸਾਨ ਆ ਜੀ ਬਹੁਤ ਸਾਰਾ ਵੱਡਾ ਪਰਿਵਾਰ ਨੂੰ ਤਾਂ ਬਹੁਤ ਸਾਰਾ ਵੱਡਾ ਨੁਕਸਾਨ ਹੈ ਕਿਉਂਕਿ ਪਹਿਲਾਂ ਛੋਟਾ ਬ੍ਰਦਰ ਸੀ ਉਹ ਵੀ ਡੈਥ ਹੋ ਗਈ ਆ ਤੇ ਹੁਣ ਇਹਦੇ ਵੀ ਉਹਦੇ ਅਟੈਕ ਆਇਆ ਸੀ ਉਹ ਛੋਟਾ ਸੀ ਟ੍ਰੇਨ ਨਾਲ ਜਦੋਂ ਲੜਾਈ ਲੱਗੀ ਸੀ ਉਹ ਦੋ ਜਿਹੜੇ ਭਰਤੀ ਖੁੱਲੀ ਸੀ ਉਹਦੇ ਚ ਜਾ ਕੇ ਜੁਆਇਨ ਹੋਏ ਆ ਜਾਂ ਪਹਿਲਾਂ ਤੋਂ ਪੱਕੇ ਸੀ ਨਹੀਂ ਨਹੀਂ ਪੂਰ ਦੇ ਚ ਜੁਆਇਨ ਹੋਏ ਆ ਇਹ ਜੁਆਇਨ ਕਿਉਂ ਕਰ ਉਹ ਟੂਰਿਸਟ ਵੀਜ਼ਾ ਤੇ ਕੇ ਹਾਂਜੀ ਕਰੋ ਟੂਰਿਸਟ ਵੀਜ਼ਾ ਪਰ ਉਧਰ ਜਾ ਕੇ ਜੁਆਇਨ ਹੋ ਗਏ ਅੱਛਾ ਤੇਨੂੰ ਪਤਾ ਸੀ ਕਰੋ ਮੰਨ ਕੇ ਗਏ ਸੀ ਕਿ ਆਪਾਂ ਜੁਆਇਨ ਹੋਣਾ ਉੱਥੇ ਹਾਂਜੀ ਕਰੋ ਮੰਨ ਕੇ ਗਏ ਕਿ ਮੈਂ ਸਿੱਧੀ ਹੀ ਪ੍ਰਾਪਤ ਕਰਨਾ ਚਾਹੁੰਦਾ ਕੋਈ ਪਹਿਲਾਂ ਕਿਸ ਹੋਰ ਕੰਟਰੀ ਗਏ ਪਹਿਲੇ ਬਹੁਤ ਸਾਰੀਆਂ ਕੰਟਰੀ ਚ ਰਹਿ ਕੇ ਵੀ ਆਏ ਹੋ ਕੀ ਕਰਦੇ ਰਹੇ ਉੱਥੇ ਉੱਥੇ ਪਹਿਲੇ ਸਾਈਪ੍ਰਸ ਚ ਰਹੀ ਸੀਗੇ ਹੂੰ ਉੱਥੇ ਸਾਈਪ੍ਰਸ ਚ ਵੀ ਹੈ ਤਾਂ ਆਪਣਾ ਉਹ ਕਾਰੋਬਾਰੀ ਕਰਦੇ ਸੀਗੇ ਕੋਈ ਛੋਟਾ ਮोटा ਕੰਮ ਹੀ ਤੇ ਰਸ਼ੀਆ ਘੁੰਮਣਸ ਤੇ ਗਏ ਸੀ ਨਹੀਂ ਉਹ ਟੂਰ ਵੀਜ਼ੇ ਤੇ ਗਏ ਸੀ ਤੂਰਿਸਟ ਵੀ ਜੇ ਤੇ ਘੁੰਮਣੇ ਜਾਂਦੇ ਚਲ ਮੰਨ ਲਓ ਜਦ ਵੀ ਪਰ ਉਹਨਾਂ ਨੂੰ ਉੱਥੇ ਜਾ ਕੇ ਆਰਮੀ ਜੁਆਇਨ ਕਰ ਲਈਏ ਹਾਂਜੀ ਕਿੰਨਾ ਵੱਡਾ ਕੀ ਸਮਝੋ ਕਿ ਇਹ ਜੰਗ ਬੰਦ ਹੋਣੀ ਚਾਹੀਦੀ ਹੈ ਹਾਂਜੀ ਇਹ ਤਾਂ ਬੰਦ ਹੋਣੀ ਚਾਹੀਦੀ ਬਹੁਤ ਸਾਰੇ ਸਾਡੇ ਪੰਜਾਬੀ ਲੋਕ ਜਿਹੜੇ ਆ ਇੰਡੀਅਨ ਲੋਕ ਜਿਹੜੇ ਫਸੇ ਆ ਉੱਤੇ ਉਹਨਾਂ ਵਾਸਤੇ ਵੀ ਜਿਹੜੀ ਇਹ ਬਹੁਤ ਸਾਰੀ ਮੁਸੀਬਤ ਆ ਇਹ ਜਿਹੜਾ ਬੰਦ ਹੋਣਾ ਚਾਹੀਦਾ ਸਾਡੇ ਦੇਖੋ ਬਹੁਤ ਸਾਰੇ ਸਾਥੀ ਜਿਹੜੇ ਇੰਡੀਅਨ ਲੋਕ ਆ ਉਹ ਫਸੇ ਰਹੇ ਉੱਤੇ ਬਹੁਤ ਸਾਰੇ ਸ਼ਹੀਦ ਹੁੰਦੇ ਪਏ ਆ ਪਰ ਇਹ ਗਲਤ ਹੈ ਜੀ ਦੀ ਉਹ ਇੱਥੇ ਜਬੰਦੋਲੀ ਚਾਹੀਦੀ ਹੈ ਤੁਹਾਨੂੰ ਨੌ ਨੂੰ ਜਾਣਕਾਰੀ ਕਿਨੇ ਦਿੱਤੀ ਭਾਰਤ ਸਰਕਾਰ ਨੂੰ ਕੋਈ ਇਸ ਚੀਜ਼ ਦੀ ਜਾਣਕਾਰੀ ਕਿਵੇਂ ਆਈ ਤੁਹਾਨੂੰ ਨਹੀਂ ਸਾਨੂੰ ਉਹਦੇ ਦੋਸਤਾਂ ਤੋਂ ਪੁੱਛਿਆ ਦੋਸਤਾਂ ਤੋਂ ਜੀ 3 ਮਾਰਚ ਨੂੰ ਭਾਰਤ ਸਰਕਾਰ ਦਾ ਕੋਈ ਬਿਆਨ ਆਇਆ ਨਹੀਂ ਕੋਈ ਬਿਆਨ ਨਹੀਂ ਆਇਆ ਕੋਈ ਸਾਡੇ ਭਾਰਤ ਸਰਕਾਰ ਨਾਲ ਕੋਈ ਮੁਲਾਕਾਤ ਨਹੀਂ ਹੋਇਆ ਕੋਈ ਕੰਟੈਕਟ ਨਹੀਂ ਹੋਇਆ ਕੀ ਸੁਨੇਹਾ ਦੇਣਾ ਚਾਹੁੰਦੇ ਹੋ মিডিਆ ਰਾਹੀਂ মিডিਆ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਦੇਖੋ ਸਾਡੇ ਜਿਹੜੇ ਬੱਚੇ ਆ ਬੱਚਾ ਸ਼ੀਦੀਪਾਈ ਹੈ ਉਹਦੀ ਜਿਹੜੀ ਸਹੂਲਤਾਂ ਮਿਲਣੀ ਚਾਹੀਦੀ ਸਾਨੂੰ ਉਧਰ ਦੀ ਠੀਕ ਹੈ